ਫਲੈਗ ਮਾਰਚ ਕੱਢ ਰਹੇ ਹੋ, ਇਹਦਾ ਕੀ ਮਕਸਦ ਹੈ?
ਜਿਹੜਾ ਚੋਣ ਜਾਬਤਾ ਲੱਗ ਚੁੱਕਿਆ ਹੋਇਆ, ਸਾਰੇ ਦੇਸ਼ ਵਿੱਚ ਜਿਹੜੀਆਂ ਐਮਪੀ ਇਲੈਕਸ਼ਨ ਹੋਣ ਜਾ ਰਹੀਆਂ ਨੇ, ਉਹਦੇ ਲਈ ਲੋਕਾਂ ਨੂੰ ਅਵੇਅਰ ਕਰਨ ਵਾਸਤੇ ਤੇ ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਤੋਂ ਜਾਣੂ ਕਰਾਉਣ ਲਈ ਤੇ ਲੋਕਾਂ ਵਿੱਚ ਚੋਣਾਂ ਨੂੰ ਲੈ ਕੇ ਜਿਹੜਾ ਵਿਸ਼ਵਾਸ ਪੈਦਾ ਕਰਨ ਵਾਸਤੇ ਅਸੀਂ ਅੱਜ ਫਲੈਗ ਮਾਰਚ ਕੱਢ ਰਹੇ ਹਾਂ। ਕੋਈ ਵੀ ਮਤਲਬ ਅਸੀਂ ਇਹ ਸੰਦੇਸ਼ ਵੀ ਦਿੰਦੇ ਹਾਂ ਵੀ ਕਿਸੇ ਨੂੰ ਵੀ ਕਿਸੇ ਪ੍ਰਕਾਰ ਦੇ ਡਰਨ ਦੀ ਲੋੜ ਨਹੀਂ, ਹਰ ਬੰਦਾ ਮਤਲਬ ਆਪਣੀ ਮਰਜ਼ੀ ਮੁਤਾਬਕ ਵੋਟ ਪਾ ਸਕਦਾ ਹੈ।
ਕਿੱਥੋਂ ਕਿੱਥੇ ਕੱਢਿਆ ਗਿਆ ਫਲੈਗ ਮਾਰਚ?
ਇਹ ਅੱਜ ਅਸੀਂ ਲਹਿਰਾ ਜਿਹੜਾ ਹੈਗਾ ਸ਼ਹਿਰ, ਸਾਰੇ ਸ਼ਹਿਰ ਦੇ ਵਿੱਚ ਅਸੀਂ ਪੈਦਲ ਫਲੈਗ ਮਾਰਚ ਕੀਤਾ ਹੈਗਾ। ਇਸ ਤੋਂ ਬਾਅਦ ਅਸੀਂ ਨਾਕਾਬੰਦੀ ਕਰਾ ਰਹੇ ਹਾਂ, ਪੈਰਾ ਮਿਲਟਰੀ ਫੋਰਸ ਸਾਡੇ ਨਾਲ ਆ।
ਕਿੰਨੇ ਨਾਕਾਬੰਦੀ ਕਰ ਰਹੇ ਹਾਂ ਆਪਾਂ, ਜਿਵੇਂ ਇੰਟਰ ਸਟੇਟ ਤੇ ਇੱਧਰ?
ਇੰਟਰਸਟੇਟ ਨਾਕਾ ਤਾਂ ਆਪਣੇ ਚੋਟੀਆਂ ਲਹਿਰਾ ਸਬ ਡਿਵੀਜ਼ਨ 'ਚ ਚੱਲ ਹੀ ਰਿਹਾ ਹੈਗਾ। ਇਸ ਤੋਂ ਇਲਾਵਾ ਇੰਟਰਸਟੇਟ ਨਾਕਾ ਮੂਨਕ ਥਾਣੇ ਦਾ ਹੈਗਾ ਰਾਮਪੁਰਾ।
ਓਕੇ।
ਤੇ ਇਹ ਅਸੀਂ ਸ਼ਹਿਰ ਦੀ ਸੀਲਿੰਗ ਵਾਸਤੇ ਅੱਜ ਨਾਕੇ ਲਾਵਾਂਗੇ ਇਹ ਪੈਰਾ ਮਿਲਟਰੀ ਦੇ ਨਾਲ।
ਤੇ ਆਪਾਂ ਨੂੰ ਕਿੰਨੀ ਫੋਰਸ ਮਿਲੇਗੀ ਲਹਿਰਾ ਹਲਕੇ ਨੂੰ ਇਸ ਵਾਸਤੇ?
ਕਰੀਬ ਇਹ ਤਾਂ ਟੈਂਪਰੇਰੀ ਆਈ ਆ, ਹਲੇ ਪੱਕੇ ਤੌਰ ਤੇ ਫੋਰਸ ਆਪਣੇ ਕੋਲ ਪੈਰਾ ਮਿਲਟਰੀ ਆਉਣੀ ਹੈ।
ਜੀ।
ਇਹ ਤਾਂ ਅੱਜ ਦੀ ਡਿਊਟੀ ਵਾਸਤੇ ਆਈ ਸੀਗੀ, ਕਰੀਬ 60-70 ਬੰਦੇ ਹੈਗੇ ਨੇ ਸਾਡੇ ਕੋਲ।
ਦੇਖੋ ਭਾਈ, ਜਿਵੇਂ ਹੁਣ ਅਸਲੇ ਬਾਰੇ ਤੁਸੀਂ ਕੀਤਾ ਹੋਊਗਾ ਵੀ ਅਸਲਾ ਲੋਕੀ ਜਮ੍ਹਾਂ ਕਰਵਾਉਣ।
ਹਾਂਜੀ ਹਾਂਜੀ, ਅਸੀਂ ਡੇਲੀ ਅਨਾਉਂਸਮੈਂਟ ਵੀ ਕਰਾਉਂਦੇ ਆ, ਆਪਣੀਆਂ ਪਾਰਟੀਆਂ ਵੀ ਭੇਜਦੇ ਆ ਪਿੰਡਾਂ 'ਚੋਂ, ਵੱਧ ਤੋਂ ਵੱਧ ਅਸਲਾ ਜਮ੍ਹਾਂ ਕਰਾਉਣ ਜਲਦੀ। ਲੋਕਾਂ ਨੂੰ ਅਸੀਂ ਅਵੇਅਰ ਕਰਨ ਵਾਸਤੇ ਵੀ ਫਲੈਗ ਮਾਰਚ ਕੱਢਿਆ ਹੈਗਾ ਤੇ ਅਪੀਲ ਵੀ ਕਰਦੇ ਆ ਲੋਕਾਂ ਨੂੰ ਵੀ ਆਪਣਾ ਜਿਹੜਾ ਲਾਇਸੈਂਸੀ ਅਸਲਾ ਉਹ ਜਲਦੀ ਤੋਂ ਜਲਦੀ ਥਾਣਿਆਂ 'ਚ ਜਾਂ ਗਨ ਹਾਊਸ ਤੇ ਜਮ੍ਹਾਂ ਕਰਾਉਣ।
ਜਿਹੜਾ ਕੋਈ ਨਹੀਂ ਕਰਵਾਉਂਦਾ ਜੀ?
ਨਹੀਂ ਕਰਾਉਂਦਾ, ਉਹਦੇ ਤੇ ਡੀਸੀ ਸਾਹਿਬ ਆਰਡਰ ਕਰਨਗੇ, ਫਿਰ ਉਹਦੇ ਤੇ ਕਾਨੂੰਨੀ ਕਾਰਵਾਈ ਕਰਾਂਗੇ।